ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅੱਜ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਤੇ ਫੈਸਲਾ ਆ ਸਕਦਾ। ਅੱਜ ਦਾ ਦਿਨ punjab ਦੀ ਸਿਆਸਤ ਦੇ ਲਈ ਕਿੰਨਾ ਅਹਿਮੀਅਤ ਰੱਖਦਾ ਡੱਲਾ ਜੀ?
ਦੇਖੋ, ਆਖਰਕਾਰ ਅੱਜ ਉਹ ਦਿਨ ਆ ਗਿਆ। ਕੱਲ ਇਹ ਅਦਾਲਤ ਦੇ ਵਿੱਚੋਂ, ਅਦਾਲਤੀ ਕਾਰਵਾਈ ਦੇ ਵਿੱਚੋਂ ਗੱਲ ਸਾਫ਼ ਹੋ ਗਈ ਸੀ ਕਿ ਅੱਜ ਬਿਕਰਮ ਸਿੰਘ ਮਜੀਠੀਏ ਦੀ ਜ਼ਮਾਨਤ ਤੇ ਫੈਸਲਾ ਆਏਗਾ। ਅੱਜ punjab ਅਤੇ haryana ਹਾਈ ਕੋਰਟ ਦੇ ਵਿੱਚ ਇਹ ਗੱਲ ਲਿਸਟਡ ਹੈ ਕਿ ਅੱਜ ਫੈਸਲਾ ਸਾਰਵਜਨਿਕ ਕੀਤਾ ਜਾਏਗਾ, ਸੁਣਾਇਆ ਜਾਏਗਾ। ਹੁਣ ਸਾਨੂੰ ਸਾਰਿਆਂ ਨੂੰ ਪਤਾ ਹੈ 25 ਜੂਨ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਬਿਕਰਮ ਸਿੰਘ ਮਜੀਠੀਆ ਦਾ ਕੇਸ ਹੈ ਜਿਹੜਾ ਉਹ punjab ਦੇ ਵਿੱਚ ਬਹੁਤ ਹਾਈ ਪ੍ਰੋਫਾਈਲ ਕੇਸ ਬਣਿਆ ਹੈ। ਜਿਸ ਤਰ੍ਹਾਂ ਨਾਲ punjab ਦੀ ਸਰਕਾਰ, ਮੁੱਖ ਮੰਤਰੀ bhagwant mann ਔਰ ਬਿਕਰਮ ਸਿੰਘ ਮਜੀਠੀਆ ਦੇ ਵਿਚਾਲੇ ਸਿਆਸੀ ਤਕਰਾਰ ਰਿਹਾ ਔਰ ਜਿਸ ਤਰ੍ਹਾਂ ਨਾਲ ਬਿਕਰਮ ਸਿੰਘ ਮਜੀਠੀਆ ਲਗਾਤਾਰ ਮੁੱਖ ਮੰਤਰੀ bhagwant mann ਤੇ ਟਿੱਪਣੀਆਂ ਕਰਦੇ ਰਹੇ ਨੇ, ਇਹਨਾਂ ਦੋਵਾਂ ਲੀਡਰਾਂ ਦੇ ਵਿੱਚ ਤਕਰਾਰ ਖੁੱਲ੍ਹ ਕੇ ਸਾਹਮਣੇ ਆਈ ਸੀ ਔਰ ਇਹ ਮੰਨਿਆ ਜਾ ਰਿਹਾ ਸੀ ਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ punjab ਸਰਕਾਰ ਵੱਖ-ਵੱਖ ਮਾਮਲਿਆਂ 'ਚ ਜਾਂਚ ਤੇਜ਼ ਕਰੇਗੀ। ਜਾਂਚ ਤੇਜ਼ ਵੀ ਕੀਤੀ, ਭਾਵੇਂ ਉਹ ਡਰੱਗਸ ਵਾਲਾ ਮਾਮਲਾ ਸੀ, ਉਹਦੇ ਵਿੱਚ ਵੀ punjab ਸਰਕਾਰ ਨੇ ਕਈ ਸਿੱਟਾਂ ਬਣਾਈਆਂ ਤੇ ਕਈ ਵਾਰ ਬਿਕਰਮ ਮਜੀਠੀਆ ਸਿੱਟ ਅੱਗੇ ਪੇਸ਼ ਹੋਏ, ਪਰ ਉੱਥੇ punjab ਸਰਕਾਰ ਦੀਆਂ ਸਿੱਟਾਂ ਕੋਈ ਠੋਸ ਸਬੂਤ ਬਿਕਰਮ ਮਜੀਠੀਆ ਦੇ ਖਿਲਾਫ ਨਹੀਂ ਲੱਭ ਸਕੀਆਂ। ਸੋ ਨਸ਼ੇ ਵਾਲੇ ਕੇਸ 'ਚ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਨਹੀਂ ਹੋਈ, ਪਰ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਕੀਤੀ ਗਈ ਸੀ। ਹੁਣ ਪਹਿਲਾਂ ਤਾਂ ਮੈਂ ਇਹ ਕਹੂੰਗਾ ਕਿ punjab 'ਚ 14 ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਨੇ, ਉਸ ਤੋਂ ਪਹਿਲਾਂ ਅੱਜ ਫੈਸਲਾ ਹੈ। ਅੱਜ ਦੋ ਤਰ੍ਹਾਂ ਦੀਆਂ ਸੰਭਾਵਨਾਵਾਂ ਤੇ ਅਸੀਂ ਗੱਲ ਕਰ ਸਕਦੇ ਹਾਂ। ਦੇਖੋ, ਫੈਸਲਾ ਅਦਾਲਤ ਨੇ ਦੇਣਾ ਹੈ। ਅਗਰ ਬਿਕਰਮ ਸਿੰਘ ਮਜੀਠੀਏ ਨੂੰ ਅੱਜ ਅਦਾਲਤ ਜ਼ਮਾਨਤ ਤੇ ਰਿਹਾ ਕਰ ਦਿੰਦੀ ਹੈ ਤੇ akali dal ਦਾ ਜਿਹੜਾ ਧੜਾ ਹੈ, sukhbir badal ਦੇ akali dal ਦਾ, ਕੰਚਨਪ੍ਰੀਤ ਕੌਰ ਨੂੰ ਜਦੋਂ ਅਦਾਲਤ ਨੇ ਛੱਡਿਆ ਤੇ akali dal ਨੇ ਉਹਨੂੰ ਸੰਵਿਧਾਨ ਦੀ ਜਿੱਤ ਦੇ ਰੂਪ ਦੇ ਵਿੱਚ ਪ੍ਰਚਾਰਿਆ। ਤੇ ਬਿਕਰਮ ਮਜੀਠੀਆ ਦੇ ਮਾਮਲੇ 'ਚ akali dal ਦੀ ਲੀਡਰਸ਼ਿਪ ਲਗਾਤਾਰ ਇਹ ਕਹਿੰਦੀ ਆ ਰਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਬੇਕਸੂਰ ਹੈ, ਉਹਨੇ ਆਪਣੀਆਂ ਜ਼ਮੀਨ ਜਾਇਦਾਦਾਂ ਨੇ ਜਿਹੜੀਆਂ ਜਿੰਨੀਆਂ ਵੀ ਬਣਾਈਆਂ ਲੀਗਲ ਤਰੀਕੇ ਨਾਲ ਬਣਾਈਆਂ ਔਰ ਉਹਦੀ ਜਾਣਕਾਰੀ ਚੋਣ ਕਮਿਸ਼ਨ ਨੂੰ ਵੀ ਦਿੱਤੀ, ਉਹਦੀ ਜਾਣਕਾਰੀ ਇਨਕਮ ਟੈਕਸ ਮਹਿਕਮੇ ਨੂੰ ਦਿੱਤੀ, ਉਹਦੇ 'ਚ ਕੁਝ ਵੀ ਗਲਤ ਨਹੀਂ ਹੈ।
ਪਰ ਮੁੱਖ ਮੰਤਰੀ bhagwant mann ਦੀ ਅਗਵਾਈ ਵਾਲੀ ਵਿਜੀਲੈਂਸ ਬਿਊਰੋ ਨੇ, ਕਿਉਂਕਿ ਮੁੱਖ ਮੰਤਰੀ ਗ੍ਰਹਿ ਮੰਤਰੀ ਵੀ ਹੈ, ਗ੍ਰਹਿ ਮੰਤਰਾਲੇ ਦੇ ਅਧੀਨ ਵਿਜੀਲੈਂਸ ਔਰ ਪੁਲਿਸ ਆਉਂਦੇ ਨੇ, ਵਿਜੀਲੈਂਸ ਬਿਊਰੋ ਨੇ ਦਾਅਵਾ ਕੀਤਾ ਕਿ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ ਬਿਕਰਮ ਮਜੀਠੀਆ ਨੇ ਔਰ ਉਹਦੇ ਪਿੱਛੇ ਕਰਪਸ਼ਨ ਜ਼ਿੰਮੇਦਾਰ ਹੈ। ਉਹਦੇ ਪਿੱਛੇ ਸਰਕਾਰ ਦਾ ਦਾਅਵਾ ਸੀ ਕਿ ਡਰੱਗ ਮਨੀ ਵੀ ਇਨਵੋਲਵ ਹੈ, ਭਾਵ ਕਿ ਨਸ਼ੇ ਦੇ ਜਿਹੜੇ ਇਲਜ਼ਾਮ ਲੱਗੇ ਨੇ ਬਿਕਰਮ ਮਜੀਠੀਆ ਤੇ, ਮੰਤਰੀ ਕਈ ਕਹਿੰਦੇ ਸੀ ਵੀ ਉਹਦੇ ਵਿੱਚੋਂ ਵੀ ਪੈਸੇ ਬਿਕਰਮ ਮਜੀਠੀਆ ਨੇ ਕਮਾਏ ਆ। ਹਾਲਾਂਕਿ ਇਹਦਾ ਕੋਈ ਸਬੂਤ ਨਹੀਂ ਪੇਸ਼ ਕੀਤਾ ਸਰਕਾਰ ਨੇ ਹਜੇ ਤੱਕ, ਇਹ ਸਿਰਫ ਇਲਜ਼ਾਮ ਨੇ ਔਰ ਬਿਕਰਮ ਮਜੀਠੀਆ ਦੇ ਵਕੀਲ ਇਹਨਾਂ ਇਲਜ਼ਾਮਾਂ ਨੂੰ ਨਕਾਰ ਚੁੱਕੇ ਨੇ। ਪਰ ਅੱਜ ਅਗਰ ਬਿਕਰਮ ਦੀ ਜ਼ਮਾਨਤ ਹੁੰਦੀ ਹੈ, ਅਕਾਲੀ ਸਿਆਸਤ ਅੱਜ ਇਸ ਜ਼ਮਾਨਤ ਨੂੰ ਵੀ ਜਿੱਤ ਦੇ ਰੂਪ ਦੇ ਵਿੱਚ ਪ੍ਰਚਾਰ ਕਰੇਗਾ ਕਿ ਦੇਖੋ ਅਦਾਲਤ ਨੇ ਬਿਕਰਮ ਮਜੀਠੀਆ ਨੂੰ ਜ਼ਮਾਨਤ ਦਿੱਤੀ। ਔਰ ਜਦੋਂ ਜ਼ਮਾਨਤ ਦਾ ਫੈਸਲਾ ਆਉਂਦਾ ਹੈ, ਨਿਸ਼ਚਿਤ ਤੌਰ ਤੇ ਜੱਜਾਂ ਦੇ ਫੈਸਲੇ ਦੇ ਵਿੱਚ ਟਿੱਪਣੀਆਂ ਹੁੰਦੀਆਂ ਨੇ, ਉਹਨਾਂ ਟਿੱਪਣੀਆਂ ਨੂੰ ਹਰ ਧਿਰ ਆਪਣੇ ਹਿਸਾਬ ਨਾਲ ਉਹਦੀ ਵਿਆਖਿਆ ਕਰਦੀ ਹੈ। ਸੋ ਅਗਰ ਬਿਕਰਮ ਦੀ ਜ਼ਮਾਨਤ ਹੁੰਦੀ ਹੈ ਤੇ akali dal ਇਹਨੂੰ ਅੱਜ ਵੱਡੀ ਜਿੱਤ ਦੇ ਤੌਰ ਤੇ ਪ੍ਰਚਾਰਿਤ ਕਰੇਗਾ ਔਰ 14 ਦਸੰਬਰ ਦੀਆਂ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ shiromani Akali Dal ਵੱਲੋਂ ਇੱਕ ਸਟਾਰ ਪ੍ਰਚਾਰਕ ਦੀ ਭੂਮਿਕਾ ਨਿਭਾ ਸਕਦੇ ਨੇ। ਔਰ ਅਗਰ ਜ਼ਮਾਨਤ ਹੁੰਦੀ ਹੈ ਬਿਕਰਮ ਦੀ, akali dal ਨੂੰ ਇਹਦੇ ਨਾਲ ਇੱਕ ਤਾਕਤ ਮਿਲ ਸਕਦੀ ਹੈ, ਇਹ ਕਹਿੰਦੇ ਹੋਏ ਕਿ ਦੇਖੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ ਸੀ, ਕਈ ਧੱਕੇ ਕੀਤੇ ਜਾ ਰਹੇ ਨੇ, ਜਿਵੇਂ akali dal ਵਾਲੇ ਕਹਿੰਦੇ ਨੇ ਕਿ bhagwant mann ਦੀ ਸਰਕਾਰ ਸਾਡੇ ਨਾਲ ਧੱਕਾ ਕਰਦੀ ਹੈ। ਹੁਣ ਤਸਵੀਰ ਦਾ ਦੂਜਾ ਹਿੱਸਾ, ਅਗਰ ਜ਼ਮਾਨਤ ਨਾ ਮਿਲੀ ਤੇ bhagwant mann ਨੇ ਬਹੁਤ ਜ਼ਿਆਦਾ ਹਾਵੀ ਹੋ ਜਾਣਾ ਹੈ shiromani Akali Dal ਤੇ, ਕਿਉਂਕਿ ਮਨਜ਼ੂਰੀ bhagwant mann ਦਾ ਮੰਤਰੀ ਮੰਡਲ ਦੇ ਚੁੱਕਿਆ ਹੈ ਕੇਸ ਚਲਾਉਣ ਦੀ, ਗਵਰਨਰ ਦੇ ਚੁੱਕਿਆ ਹੈ। ਹੁਣ ਅਗਰ ਜ਼ਮਾਨਤ ਰੱਦ ਹੁੰਦੀ ਹੈ ਤੇ bhagwant mann ਦਾ ਜਰਮਨੀ ਤੋਂ ਬਿਆਨ ਆਊ, ਮੈਨੂੰ ਲੱਗਦਾ ਹੈ ਜਰਮਨੀ ਤੋਂ bhagwant mann ਬਿਆਨ ਦਊਗਾ ਵੀ ਉਹਦੀ ਜ਼ਮਾਨਤ ਰੱਦ ਹੋ ਗਈ, ਇਹਦਾ ਮਤਲਬ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜਾ ਕੇਸ ਦਰਜ ਕੀਤਾ ਉਹਦੇ 'ਚ ਦਮ ਹੈ ਔਰ ਸਾਡੇ ਕੋਲੇ ਸਬੂਤ ਹੈ ਔਰ ਅਸੀਂ ਬਿਕਰਮ ਸਿੰਘ ਮਜੀਠੀਏ ਨੂੰ ਸਜ਼ਾ ਦਵਾ ਕੇ ਰਵਾਂਗੇ। ਅਗਰ ਜ਼ਮਾਨਤ ਬਿਕਰਮ ਦੀ ਰੱਦ ਹੁੰਦੀ ਹੈ, ਸਿਰਫ bhagwant mann ਨਹੀਂ, ਅਰਵਿੰਦ ਕੇਜਰੀਵਾਲ ਤੋਂ ਲੈ ਕੇ ਆਮ ਆਦਮੀ ਪਾਰਟੀ ਦੇ ਤਮਾਮ ਵੱਡੇ ਲੀਡਰ, ਭਾਵੇਂ ਅਮਨ ਅਰੋੜਾ ਨੇ, ਮਲਵਿੰਦਰ ਕੰਗ ਨੇ, ਇਹ ਸਾਰੇ ਬਿਆਨ ਦਾਗਣਗੇ ਕਿ ਹੁਣ ਇਹ ਸਾਬਤ ਹੋ ਗਿਆ ਕਿ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਉਹਨੂੰ ਜ਼ਮਾਨਤ ਨਾ ਮਿਲਣ ਦਾ ਮਤਲਬ ਹੈ ਕਿ ਵੱਡੇ ਸਬੂਤ ਸਾਡੇ ਕੋਲੇ ਨੇ ਤੇ ਅਸੀਂ ਮਜੀਠੀਏ ਨੂੰ ਹੁਣ ਸਜ਼ਾ ਦਵਾ ਕੇ ਹਟਾਂਗੇ। ਸੋ ਦੇਖਿਆ ਜਾਵੇ ਤੇ ਬਿਕਰਮ ਸਿੰਘ ਮਜੀਠੀਏ ਦੇ ਲਈ ਅੱਜ ਦਾ ਦਿਨ ਹੈ ਜਿਹੜਾ, ਇਹ ਬਹੁਤ ਇੱਕ ਤਪੱਸਿਆ ਤੋਂ ਘੱਟ ਨਹੀਂ ਹੈ। ਅੱਜ ਬਿਕਰਮ ਸਿੰਘ ਮਜੀਠੀਆ ਇਹ ਉਮੀਦ ਕਰਦਾ ਹੋਣਾ ਕਿ ਜ਼ਮਾਨਤ ਹੋ ਜੇ। ਜੇ ਜ਼ਮਾਨਤ ਹੋ ਗਈ ਤੇ ਅੱਜ ਬਿਕਰਮ ਸਿੰਘ ਮਜੀਠੀਆ ਸਿਆਸੀ ਹੀਰੋ ਬਣੂਗਾ, ਇਹ ਕਹਿੰਦਾ ਹੋਇਆ ਕਿ ਮੈਂ ਬੇਕਸੂਰਾ ਸੀ, ਅਦਾਲਤ ਨੇ ਪਹਿਲੀ ਨਜ਼ਰੇ ਮੈਨੂੰ ਜ਼ਮਾਨਤ ਦਿੱਤੀ। ਤੇ ਜੇ ਜ਼ਮਾਨਤ ਨਾ ਮਿਲੀ ਤੇ ਫਿਰ ਬਿਕਰਮ ਮਜੀਠੀਆ ਕੋਲੇ ਇੱਕੋ ਹੀ ਰਾਹ ਹੈ, ਸੁਪਰੀਮ ਕੋਰਟ ਜਾਣ ਦਾ। ਤੇ ਬਿਕਰਮ ਮਜੀਠੀਆ punjab ਸਰਕਾਰ ਤੇ ਇਹ ਇਲਜ਼ਾਮ ਲਾਉਂਦਾ ਹੋਇਆ ਸੁਪਰੀਮ ਕੋਰਟ ਜਾਏਗਾ ਕਿ punjab ਦੀ ਸਰਕਾਰ ਧੱਕਾ ਕਰ ਰਹੀ ਹੈ ਤੇ ਮੈਂ ਸੁਪਰੀਮ ਕੋਰਟ ਜਾ ਕੇ ਹੁਣ ਇਨਸਾਫ ਲਵਾਂਗਾ। ਸੋ ਅੱਜ ਦਾ ਦਿਨ punjab ਦੀ ਰਾਜਨੀਤੀ ਦੇ ਲਈ ਬਹੁਤ ਮਹੱਤਵਪੂਰਨ ਹੈ, ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਔਰ ਮੈਨੂੰ ਇਹ ਲੱਗਦਾ ਹੈ ਕਿ ਅੱਜ ਜਦੋਂ ਅਦਾਲਤ ਆਪਣੀ ਕਾਰਵਾਈ ਸ਼ੁਰੂ ਕਰੇਗੀ ਤੇ ਕੁਝ ਹੀ ਸਮੇਂ ਬਾਅਦ ਸਾਨੂੰ ਇਸ ਫੈਸਲੇ ਤੋਂ ਅਸੀਂ ਅਵਗਤ ਹੋ ਜਾਵਾਂਗੇ ਤੇ ਫੈਸਲਾ ਆਉਂਦੇ ਹੀ punjab ਦੀ politics ਦਾ ਇੱਕ ਨਵਾਂ ਦੌਰ ਸ਼ੁਰੂ ਹੋਏਗਾ, ਜਿਹਦੇ 'ਚ ਫਿਰ ਕੇਂਦਰ ਬਿਕਰਮ ਮਜੀਠੀਆ ਹੋਏਗਾ। ਸੋ ਕੱਲ੍ਹ ਨੂੰ ਜਰਮਨੀ ਤੋਂ bhagwant mann ਦੇ ਬਿਆਨਾਂ ਦੀ ਵੀ ਉਮੀਦ ਕਰਦੇ ਹਾਂ ਔਰ ਕੱਲ੍ਹ sukhbir badal ਔਰ ਹਰਸਿਮਰਤ ਕੌਰ ਬਾਦਲ ਵੱਲੋਂ ਵੀ ਬਿਕਰਮ ਮਜੀਠੀਆ ਦੇ ਹੱਕ 'ਚ ਬਿਆਨ ਆ ਸਕਦੇ ਨੇ, ਉਹਦੀ ਵੀ ਅਸੀਂ ਉਮੀਦ ਕਰਦੇ ਹਾਂ।
ਡੱਲਾ ਜੀ, ਆਸਟ੍ਰੇਲੀਆ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਆਸਟ੍ਰੇਲੀਆ ਦੇ ਵਿੱਚ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਸੋਸ਼ਲ ਮੀਡੀਆ ਦੇ ਉੱਪਰ ਰੋਕ ਲੱਗਣ ਜਾ ਰਹੀ ਹੈ। ਇਸ ਦਾ ਵਿਰੋਧ ਵੀ ਹੋ ਰਿਹਾ। ਤੁਸੀਂ ਇਸ ਕਾਨੂੰਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੀ ਲੱਗਦਾ ਕਿ ਇਸ ਤਰ੍ਹਾਂ ਦਾ ਕਾਨੂੰਨ ਆ ਜਿਹੜਾ ਉਹ ਭਾਰਤ ਦੇ ਵਿੱਚ ਵੀ ਆਉਣਾ ਚਾਹੀਦਾ?
ਦੇਖੋ, ਤੁਸੀਂ ਬਹੁਤ ਹੀ ਮਹੱਤਵਪੂਰਨ ਸਵਾਲ ਕੀਤਾ ਹੈ। ਪਹਿਲਾਂ ਤਾਂ ਮੈਂ ਆਸਟ੍ਰੇਲੀਆ ਦੀ ਗੱਲ ਕਰ ਲਊ, ਜਿਵੇਂ ਤੁਸੀਂ ਸਵਾਲ ਕੀਤਾ ਹੈ। ਦੇਖੋ, ਆਸਟ੍ਰੇਲੀਆ ਦੇ ਵਿੱਚ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਇੱਕ ਤਾਂ ਫੇਸਬੁੱਕ, ਇੰਸਟਾਗ੍ਰਾਮ, ਟਿਕਟੌਕ, ਸਨੈਪਚੈਟ, ਇਹ YouTube ਔਰ ਰੈਡਿਟ ਤੇ ਕਿਕ ਵਰਗੇ ਜਿਹੜੇ ਪਲੇਟਫਾਰਮ ਨੇ ਇਸ ਤਰ੍ਹਾਂ ਦੇ, ਇਹਨਾਂ ਦੇ ਉੱਤੇ 16 ਸਾਲ ਤੋਂ ਘੱਟ ਉਮਰ ਦੇ ਬੱਚੇ ਆਪਣਾ ਅਕਾਊਂਟ ਨਹੀਂ ਬਣਾ ਸਕਣਗੇ ਔਰ ਜਿਨ੍ਹਾਂ ਬੱਚਿਆਂ ਦਾ ਅਕਾਊਂਟ ਹੋਏਗਾ ਉਹ ਡੀਐਕਟੀਵੇਟ ਕਰ ਦਿੱਤਾ ਜਾਏਗਾ। 10 ਦਸੰਬਰ ਤੋਂ ਆਸਟ੍ਰੇਲੀਆ ਦੀ ਸਰਕਾਰ ਇਸ ਫੈਸਲੇ ਨੂੰ ਲਾਗੂ ਕਰਨ ਜਾ ਰਹੀ ਹੈ। ਇਹ ਫੈਸਲਾ ਆਪਣੇ ਆਪ ਦੇ ਵਿੱਚ ਇਤਿਹਾਸਿਕ ਔਰ ਬਹੁਤ ਮਹੱਤਵਪੂਰਨ ਹੈ ਔਰ ਇਸ ਫੈਸਲਾ ਸਮਾਜ ਦੇ ਵਿੱਚ ਜਿਹੜੀਆਂ ਦੋ ਤਰ੍ਹਾਂ ਦੀਆਂ ਭਾਵਨਾਵਾਂ ਦੇ ਡਿਬੇਟ ਹੋ ਰਹੀ ਹੈ। ਨੰਬਰ 1, ਸਾਨੂੰ ਪਤਾ ਹੈ ਜਿਹੜੇ ਬਹੁਤ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਹੈ, 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਇਹਨਾਂ ਪਲੇਟਫਾਰਮਸ ਤੇ ਕਾਫੀ ਸਮੱਗਰੀ ਅਜਿਹੀ ਹੈ ਜਿਹੜੀ ਛੋਟੇ ਬੱਚਿਆਂ ਦੀ ਮਾਨਸਿਕਤਾ ਸਮਝ ਨਹੀਂ ਸਕਦੀ ਉਹਨੂੰ। ਅਸ਼ਲੀਲ ਕੰਟੈਂਟ ਹੈ ਜਿਹਦੇ ਨਾਲ ਛੋਟੀ ਉਮਰ ਦੇ ਬੱਚੇ ਭਟਕਦੇ ਨੇ, ਨਿਸ਼ਚਿਤ ਤੌਰ ਤੇ ਭਟਕਦੇ ਨੇ। ਫਿਰ ਜਦੋਂ ਉਹ ਇਹਨਾਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਹਿੰਸਕ ਔਰ ਅਸ਼ਲੀਲਤਾ ਵਾਲੀ ਸਮੱਗਰੀ ਦੇਖਦੇ ਨੇ ਤੇ ਉਹ ਉਹਨੂੰ ਸਮਝ ਨਹੀਂ ਸਕਦੇ, ਬਹੁਤ ਕੁਝ ਮਿਸਅੰਡਰਸਟੂਡ ਕਰਦੇ ਨੇ, ਮਤਲਬ ਉਹਨਾਂ ਤੇ ਗਲਤ ਪ੍ਰਭਾਵ ਤਾਂ ਇਹਦਾ ਪੈਂਦਾ ਹੈ। ਔਰ ਇਹ ਸਮੱਗਰੀ ਸੋਸ਼ਲ ਮੀਡੀਆ ਤੇ ਰੋਕੀ ਨਹੀਂ ਜਾ ਸਕੀ, ਨਾ ਮੋਬਾਈਲਾਂ ਤੇ। ਇਹ ਪਲੇਟਫਾਰਮ ਐਡੇ ਆਪਣੇ ਆਪ ਨੂੰ ਨੀਟ ਐਂਡ ਕਲੀਨ ਨਹੀਂ ਬਣਾ ਸਕੇ। ਇਹਨਾਂ ਦੇ ਉੱਤੇ ਅਸ਼ਲੀਲਤਾ ਆਸਾਨੀ ਨਾਲ ਉਪਲਬਧ ਹੋ ਜਾਂਦੀ ਹੈ, ਭਾਵੇਂ ਉਹ ਵੀਡੀਓ ਕੰਟੈਂਟ ਦੇ ਰੂਪ 'ਚ ਹੈ, ਭਾਵੇਂ ਉਹ ਕਿਸੇ ਵੀ ਰੂਪ 'ਚ ਹੈ। ਇਹਦੇ ਨਾਲ ਨਾਲ ਬੱਚੇ ਛੋਟੀ ਉਮਰ ਦੇ ਨੇ ਜਿਹੜੇ, ਉਹਨਾਂ ਦਾ ਧਿਆਨ ਭੰਗ ਹੁੰਦਾ ਹੈ, ਕਿਉਂਕਿ ਇਹ ਜਿਹੜੇ ਪਲੇਟਫਾਰਮ ਨੇ ਸੋਸ਼ਲ ਮੀਡੀਆ ਦੇ, ਇਹ ਉਹਨਾਂ ਨੂੰ ਉਸ ਤਰੀਕੇ ਨਾਲ ਦਿਮਾਗੀ ਤੌਰ ਤੇ ਵਿਕਸਿਤ ਨਹੀਂ ਕਰ ਸਕਦੇ ਜਾਂ ਸਰੀਰਕ ਤੌਰ ਤੇ, ਜਿਸ ਤਰੀਕੇ ਨਾਲ ਖੇਡਾਂ ਕਰਦੀਆਂ ਨੇ। ਸੋ ਖੇਡਾਂ ਦੀ ਜਗ੍ਹਾ ਤੇ ਵਿਦਿਆਰਥੀਆਂ ਦਾ ਧਿਆਨ ਇੱਧਰ ਲੱਗਦਾ ਹੈ, ਇੱਕ ਪੜ੍ਹਾਈ ਤੇ ਇੱਕ ਸੋਸ਼ਲ ਮੀਡੀਆ, ਪੜ੍ਹਾਈ ਤੇ ਖੇਡਾਂ, ਇਹ ਕੰਬੀਨੇਸ਼ਨ ਚੰਗਾ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਵਿਚਾਰ ਉੱਥੇ ਡਿਬੇਟ 'ਚ ਆਏ ਹੋਏ ਨੇ, ਜਿਹਦੇ ਕਰਕੇ ਸਰਕਾਰ ਨੇ ਫੈਸਲਾ ਲਿਆ ਕਿ ਜਿਹੜੇ ਮਾੜੇ ਪ੍ਰਭਾਵ ਨੇ ਉਹ ਜ਼ਿਆਦਾ ਹੈ। ਅਜਿਹਾ ਨਹੀਂ ਹੈ ਕਿ ਚੰਗੇ ਪ੍ਰਭਾਵ ਨਹੀਂ ਹੈ, ਚੰਗੇ ਪ੍ਰਭਾਵ ਵੀ ਨੇ, ਪਰ ਮਾੜੇ ਪ੍ਰਭਾਵ ਜ਼ਿਆਦਾ ਨੇ ਔਰ ਉਹ ਮਾੜੇ ਪ੍ਰਭਾਵਾਂ ਨੂੰ ਰੋਕਣ 'ਚ ਇਹ ਪਲੇਟਫਾਰਮ ਵੀ ਅਸਫਲ ਹੋਏ ਨੇ। ਇਸ ਕਰਕੇ ਉਹਨਾਂ ਨੇ ਫੈਸਲਾ ਕੀਤਾ ਸਰਕਾਰ ਨੇ ਵੀ ਅਸੀਂ 10 ਸਾਲ ਤੋਂ ਛੋਟੀ, 16 ਸਾਲ ਤੋਂ ਛੋਟੀ ਉਮਰ ਦੇ ਬੱਚੇ ਇਹ ਅਕਾਊਂਟ ਨਹੀਂ ਚਲਾ ਸਕਣਗੇ। ਹਾਂ, ਅਗਰ ਮਾਪੇ ਚਾਹਣ, ਜਿਹੜੀ ਸਮੱਗਰੀ ਵਿਦਿਆਰਥੀਆਂ ਦੇ ਲਈ ਜਾਇਜ਼ ਹੈ, ਮਾਪੇ ਆਪਣੇ ਅਕਾਊਂਟਾਂ ਚੋਂ ਵਿਦਿਆਰਥੀਆਂ ਨੂੰ ਉਹ ਸਮੱਗਰੀ ਦੇ ਨਾਲ ਵਾਹ ਵਾਸਤਾ ਕਰਾ ਸਕਦੇ ਨੇ। ਮਤਲਬ ਮਾਪੇ ਚਲਾ ਸਕਦੇ ਨੇ, ਜਿਹੜੀ ਚੀਜ਼ ਉਹਨਾਂ ਨੂੰ ਲੱਗੇ ਕਿ ਬੱਚੇ ਲਈ ਦੇਖਣੀ ਠੀਕ ਹੈ, ਮਾਪੇ ਉਹਨੂੰ ਦਿਖਾ ਦੇਣ। ਔਰ ਬੱਚਿਆਂ ਲਈ ਅਗਰ ਅਕਾਊਂਟ ਨਹੀਂ ਬਣਨਗੇ ਤੇ ਖੁਦ ਤੋਂ ਬੱਚੇ ਇਹਨਾਂ ਤੇ ਐਕਟੀਵੇਟ ਨਹੀਂ ਹੋਣਗੇ। ਹੁਣ ਦੂਜਾ ਪਾਸਾ ਹੈ, ਦੂਜਾ ਪਾਸਾ ਇਹ ਹੈ ਕਿ ਬਹੁਤ ਸਾਰੇ ਮਨੁੱਖੀ ਅਧਿਕਾਰ ਸੰਗਠਨ ਨਾਰਾਜ਼ ਨੇ। ਉਹਨਾਂ ਦਾ ਮੰਨਣਾ ਹੈ ਕਿ ਇਹਦੇ ਨਾਲ ਵਿਦਿਆਰਥੀਆਂ ਦੀ ਜਿਹੜੀ ਤਰੱਕੀ ਹੈ ਉਹ ਘਟੂਗੀ, ਪੜ੍ਹਨ ਲਿਖਣ ਦੇ ਵਿੱਚ ਜਿਹੜੀ ਮਦਦ ਹੁੰਦੀ ਹੈ ਉਹਦਾ ਨੁਕਸਾਨ ਹੋਏਗਾ, ਕਿਉਂਕਿ ਅੱਜ ਕੱਲ੍ਹ ਤਾਂ WhatsApp ਨੂੰ ਵੀ ਸਾਨੂੰ ਪਤਾ ਵਰਤਿਆ ਜਾਂਦਾ ਬੱਚਿਆਂ ਦੀ ਪੜ੍ਹਾਈ ਲਈ। ਸੋ WhatsApp ਤੇ ਉਸ ਤਰ੍ਹਾਂ ਦੀ ਕੋਈ ਰੋਕ ਨਹੀਂ ਹੈ, ਸਾਡੇ ਵੀ ਇਹ ਚੀਜ਼ਾਂ ਹੁੰਦੀਆਂ ਨੇ। ਸੋ ਉੱਥੇ ਕਹਿੰਦੇ ਆ ਵੀ ਕਈ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਮਾਨਸਿਕ ਸਿਹਤ ਤੇ ਬੱਚਿਆਂ ਦੇ ਮਾੜਾ ਅਸਰ ਪਾਉਂਦੀਆਂ ਨੇ, ਸਾਈਬਰ ਕ੍ਰਾਈਮ ਹੈ, ਹੇਟ ਸਪੀਚ ਹੈ, ਤੇ ਬੱਚੇ ਡਿਜੀਟਲ ਦੁਨੀਆ ਨਾਲੋਂ ਟੁੱਟ ਜਾਣਗੇ। ਇਸ ਤਰੀਕੇ ਦੀਆਂ ਵੀ ਉੱਥੇ ਬਹੁਤ ਸਾਰੀਆਂ ਸੰਸਥਾਵਾਂ ਨੇ ਮਨੁੱਖੀ ਅਧਿਕਾਰ ਦੀਆਂ, ਜਿਹੜੀਆਂ ਕਹਿ ਰਹੀਆਂ ਨੇ ਕਿ ਇਹ ਫੈਸਲਾ ਲਾਗੂ ਨਹੀਂ ਹੋਣਾ ਚਾਹੀਦਾ। ਮੈਨੂੰ ਇਹ ਲੱਗਦਾ ਕਿ ਭਾਰਤ ਦੇ ਵਿੱਚ ਵੀ ਇਸ ਫੈਸਲੇ ਤੇ ਵਿਚਾਰ ਕੀਤਾ ਜਾਣਾ ਚਾਹੀਦਾ, ਕਿਉਂਕਿ ਜਾਂ ਜਿੰਨੀਆਂ ਵੀ ਸੋਸ਼ਲ ਸਾਈਟਾਂ ਨੇ, ਵੈਬਸਾਈਟਾਂ ਨੇ, ਐਪਸ ਨੇ, ਇਹ ਭੜਕਾਊ, ਅਸ਼ਲੀਲਤਾ ਵਾਲੀ, ਹੇਟ ਸਪੀਚ ਵਾਲੀ, ਬੁਲਿੰਗ ਵਾਲੀ, ਬੱਚਿਆਂ ਤੇ ਮਾੜੇ ਪ੍ਰਭਾਵ ਵਾਲੀ ਸਮੱਗਰੀ ਨੂੰ ਕੰਟਰੋਲ ਕਰਨ, ਜਿਹੜੀ ਕਿ ਇਹਨਾਂ ਤੋਂ ਨਹੀਂ ਹੋ ਪਾ ਰਹੀ। ਸੋ ਮੈਂ 16 ਸਾਲ ਤੱਕ ਅਸੀਂ ਵੀ ਕਿਤਾਬਾਂ ਪੜ੍ਹਦੇ ਸੀ, ਖੇਡਦੇ ਸੀ, ਸਕੂਲ ਜਾਂਦੇ ਸੀ, ਤੇ ਵਿਦਿਆਰਥੀ ਮੋਬਾਈਲਾਂ ਕਰਕੇ ਖੇਡ ਮੈਦਾਨਾਂ ਤੋਂ ਵੀ ਦੂਰ ਹੋ ਰਹੇ ਨੇ ਔਰ ਉਹਨਾਂ ਦੀ ਫਿਜ਼ੀਕਲ ਐਕਟੀਵਿਟੀ ਘਟ ਜਾਂਦੀ ਹੈ। ਸੋ ਮੈਨੂੰ ਲੱਗਦਾ ਕਿ ਅਗਰ 16 ਸਾਲ ਤੱਕ ਵਿਦਿਆਰਥੀਆਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖਿਆ ਜਾਵੇ, ਕੇਵਲ ਉਹਨਾਂ ਨੂੰ ਉਹੀ ਚੀਜ਼ ਸੋਸ਼ਲ ਮੀਡੀਆ ਦੇ ਉੱਤੇ ਦਿੱਤੀ ਜਾਵੇ ਜਿਹੜੀ ਉਹਨਾਂ ਦੇ ਮਾਪੇ ਨੂੰ ਠੀਕ ਲੱਗੇ, ਤੇ ਮੈਨੂੰ ਲੱਗਦਾ ਉਹ ਜ਼ਿਆਦਾ ਚੰਗੀ ਗੱਲ ਹੈ। ਹਾਂ, ਜਾਂ ਇਸ ਤਰੀਕੇ ਦੀ ਤਕਨੀਕ ਬਣਾਈ ਜਾਵੇ ਕਿ ਸੋਸ਼ਲ ਮੀਡੀਆ ਤੇ ਜਿਹੜੇ 16 ਸਾਲ ਤੋਂ ਛੋਟੀ ਉਮਰ ਦੇ ਬੱਚੇ ਨੇ, ਉਹਨਾਂ ਨੂੰ ਸਿਰਫ ਉਹੀ ਸਮੱਗਰੀ ਦੇਖਣ ਨੂੰ ਮਿਲੇ ਜਿਹੜੀ ਉਹਨਾਂ ਦੀ ਉਮਰ ਲਈ ਸਿਫਾਰਿਸ਼ ਕੀਤੀ ਜਾਂਦੀ ਹੈ ਵੱਖ-ਵੱਖ ਮਾਹਰਾਂ ਵੱਲੋਂ। ਸੋ ਸਾਡੀਆਂ ਸੋਸ਼ਲ ਮੀਡੀਆ ਕੰਪਨੀਆਂ ਐਡੀਆਂ ਸਟਰੋਂਗ ਨਹੀਂ ਹੈ। ਸੋ ਇਸ ਕਰਕੇ ਇਹ ਇੱਕ ਬਹੁਤ ਵੱਡੀ ਡਿਬੇਟ ਦਾ ਵਿਸ਼ਾ ਹੈ। ਬਹੁਤ ਸਾਰੇ ਲੋਕ ਮੇਰੇ ਨਾਲ ਸਹਿਮਤ ਹੋ ਸਕਦੇ ਨੇ, ਬਹੁਤ ਸਾਰੇ ਅਸਹਿਮਤ ਹੋ ਸਕਦੇ ਨੇ। ਇਹ ਵੀ ਗੱਲ ਹੈ ਕਿ ਸੋਸ਼ਲ ਮੀਡੀਆ ਦਾ ਬੱਚਿਆਂ ਨੂੰ ਫਾਇਦਾ ਵੀ ਹੈ, ਨੁਕਸਾਨ ਵੀ ਹੈ। ਸੋ ਅਸੀਂ ਇਹ ਚੀਜ਼ ਤੈਅ ਕਰਨੀ ਹੈ ਕਿ ਸੋਸ਼ਲ ਮੀਡੀਆ ਦਾ ਬੱਚਿਆਂ ਨੂੰ ਸਿਰਫ ਫਾਇਦਾ ਹੋਵੇ, ਨੁਕਸਾਨ ਨਾ ਹੋਵੇ। ਹੁਣ ਜੇ ਅਸੀਂ ਨੁਕਸਾਨ ਵਾਲੀਆਂ ਚੀਜ਼ਾਂ ਨਹੀਂ ਹਟਾ ਸਕਦੇ ਤੇ ਫਿਰ ਹੋਰ ਕੋਈ ਰਾਹ ਨਹੀਂ ਹੈ, ਕਿਉਂਕਿ ਬਾਲ ਮਨਾਂ ਤੇ, ਛੋਟੇ ਬੱਚਿਆਂ ਦੇ ਮਨਾਂ ਤੇ ਜਿਹੜਾ ਇਸ ਉਮਰ 'ਚ ਮਾੜਾ ਪ੍ਰਭਾਵ ਪੈ ਗਿਆ, ਉਹ ਉਹਦੇ ਪ੍ਰਭਾਵ ਤੋਂ ਬਾਹਰ ਨਿਕਲ ਸਕਣ ਇਹ ਬਹੁਤ ਫਿਰ ਔਖਾ ਹੋ ਜਾਂਦਾ ਹੈ। ਸੋ ਇੱਕ ਬਹੁਤ ਵੱਡੀ ਡਿਬੇਟ ਦਾ ਵਿਸ਼ਾ ਹੈ ਮਨਦੀਪ ਜੀ, ਆਉਂਦੇ ਦਿਨਾਂ 'ਚ ਇਹਦੇ 'ਚ ਭਾਰਤ 'ਚ ਵੀ ਡਿਬੇਟ ਹੋਏਗੀ।
ਜੀ। ਸੋ ਡੱਲਾ ਜੀ, ਕੱਲ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ punjab ਦੇ ਮੈਂਬਰ ਪਾਰਲੀਮੈਂਟਾਂ ਨੇ ਇੱਕ ਦੂਜੇ ਦੇ ਉੱਪਰ ਜੰਮ ਕੇ ਭੜਾਸ ਕੱਢੀ। ਗੈਂਗਸਟਰਾਂ ਤੋਂ ਲੈ ਕੇ punjab ਦੇ ਹੜ੍ਹਾਂ ਦੇ ਮੁੱਦਿਆਂ ਦੀ ਗੱਲ ਹੈ ਜਿਹੜੀ ਉਹ ਪਾਰਲੀਮੈਂਟ ਦੇ ਵਿੱਚ ਗੂੰਜੀ। Punjab ਦੇ ਕਤਲਾਂ ਦਾ ਜ਼ਿਕਰ ਵੀ ਹੋਇਆ। ਤੇ ਕਰਿਓ ਵਿਸ਼ਲੇਸ਼ਣ ਸਾਂਝਾ, ਕਿਹੜੇ ਲੀਡਰ ਨੇ ਕੀ ਕੀ ਬਿਆਨ ਦਿੱਤਾ?
ਦੇਖੋ, ਕੱਲ punjab ਦਾ ਪਾਰਲੀਮੈਂਟ ਦਾ ਜਿਹੜਾ ਸੈਸ਼ਨ ਸੀ, 2 ਦਿਨ ਹੋ ਗਏ, 1 ਦਸੰਬਰ ਤੋਂ ਚੱਲ ਰਿਹਾ। ਕੱਲ ਵੀ punjab ਦੇ ਪਾਰਲੀਮੈਂਟ ਸੈਸ਼ਨ 'ਚ punjab ਨਾਲ ਜੁੜੇ ਲੀਡਰ ਬੋਲੇ, ਅਹਿਮ ਲੀਡਰ ਬੋਲੇ। ਆਪਣੇ ਜਿਹੜੇ ਗੁਰਜੀਤ ਔਜਲਾ ਨੇ ਅੰਮ੍ਰਿਤਸਰ ਦੇ, ਉਹਨਾਂ ਨੇ ਭਾਸ਼ਣ ਦਿੱਤਾ, ਮਲਵਿੰਦਰ ਸਿੰਘ ਕੰਗ ਬੋਲੇ, ਬੀਬੀ ਹਰਸਿਮਰਤ ਕੌਰ ਬਾਦਲ ਬੋਲੇ ਕੱਲ, ਪਰਸੋਂ ਵੀ ਉਹਨਾਂ ਦੇ ਅਸੀਂ ਬਿਆਨ ਸੁਣੇ ਸੀ। ਹੁਣ ਮੁੱਦੇ punjab ਦੇ ਉੱਭਰ ਗਏ ਪਾਰਲੀਮੈਂਟ 'ਚ। ਸਭ ਤੋਂ ਵੱਡੀ ਗੱਲ ਹੈ, ਲਾਅ ਐਂਡ ਆਰਡਰ ਦਾ ਮੁੱਦਾ ਉਤਰ ਗਿਆ। ਜਿਹੜੇ ਗੁਰਜੀਤ ਔਜਲਾ ਸੀ, ਉਹਨਾਂ ਨੇ punjab 'ਚ ਵੱਧ ਰਹੇ ਕਤਲਾਂ ਦੀ ਗੱਲ ਪਾਰਲੀਮੈਂਟ 'ਚ ਚੱਕਤੀ ਔਰ ਬਹੁਤ ਜ਼ੋਰਦਾਰ ਤਰੀਕੇ ਨਾਲ ਉਹਨਾਂ ਨੇ ਗੱਲ ਚੱਕੀ ਔਰ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਜਾਂਚ ਕਰਾਈ ਜਾਵੇ ਕਿ ਗੈਂਗਸਟਰ ਕਿਵੇਂ ਪੈਦਾ ਹੋ ਰਹੇ ਨੇ।
ਦੇਖੋ, ਜਿਹੜਾ ਇਲਜ਼ਾਮ ਲੱਗ ਰਿਹਾ ਗੈਂਗਸਟਰਵਾਦ ਦਾ, ਇਹ ਬਹੁਤ ਗੰਭੀਰ ਇਲਜ਼ਾਮ ਹੈ। ਹਾਲਾਂਕਿ ਸਾਰੇ ਮੁੰਡਿਆਂ ਨੂੰ ਮੈਂ ਗੈਂਗਸਟਰ ਨਹੀਂ ਮੰਨਦਾ, ਪਰ ਕਤਲੋ ਗੈਰਤ ਦੀਆਂ ਘਟਨਾਵਾਂ ਬਹੁਤ ਵੱਧ ਰਹੀਆਂ ਨੇ ਔਰ ਲਾਅ ਐਂਡ ਆਰਡਰ ਦੇ ਉੱਤੇ ਗੁਰਜੀਤ ਔਜਲਾ ਇਹਨਾਂ ਦੀ ਧਿਰ ਸਵਾਲ ਚੱਕ ਰਹੀ ਹੈ। ਅੱਛਾ, ਗੁਰਜੀਤ ਔਜਲਾ ਨੇ ਆਪਣੇ ਭਾਸ਼ਣ 'ਚ akali dal ਔਰ ਕਾਂਗਰਸ ਔਰ ਆਮ ਆਦਮੀ ਪਾਰਟੀ, ਕਾਂਗਰਸ ਨਹੀਂ, ਉਹਨਾਂ ਨੇ akali dal ਔਰ ਆਮ ਆਦਮੀ ਪਾਰਟੀ, ਇਹਨਾਂ ਧਿਰਾਂ ਦੇ ਵਿੱਚ ਇਹਨਾਂ ਦੇ ਕਈ ਲੀਡਰਾਂ ਦੇ ਗੈਂਗਸਟਰਾਂ ਨਾਲ ਸਬੰਧਾਂ ਦਾ ਮੁੱਦਾ ਪਾਰਲੀਮੈਂਟ 'ਚ ਚੱਕਤਾ। ਔਰ ਜਦਕਿ ਬੀਜੇਪੀ ਨਾਲ ਵੀ ਉਹਨਾਂ ਨੇ ਜਿਹੜਾ ਗੁਜਰਾਤ ਦੀ ਜੇਲ੍ਹ 'ਚ ਇੱਕ ਵੱਡਾ ਗੈਂਗਸਟਰ ਬੰਦ ਹੈ, ਉਹਦਾ ਮੁੱਦਾ ਵੀ ਚੱਕਤਾ, ਲਾਰੈਂਸ ਬਿਸ਼ਨੋਈ ਦਾ, ਬਿਨਾਂ ਨਾਂ ਲਏ। ਸੋ ਗੁਰਜੀਤ ਔਜਲਾ ਦੇ ਬਿਆਨ ਨੇ ਤਰਥੱਲੀ ਮਚਾਤੀ ਉੱਥੇ। ਉੱਥੇ ਦੂਸਰੀਆਂ ਧਿਰਾਂ ਗੁਰਜੀਤ ਔਜਲਾ ਦੇ ਬਿਆਨ ਦੇ ਨਾਲ ਅਸਹਿਮਤ ਦਿਖੀਆਂ, ਬੀਜੇਪੀ ਦੀਆਂ ਧਿਰਾਂ, ਆਮ ਆਦਮੀ ਪਾਰਟੀ ਦੀ ਧਿਰ ਅਸਹਿਮਤ ਦਿਖੀ। ਫਿਰ ਜਦੋਂ ਆਮ ਆਦਮੀ ਪਾਰਟੀ ਵਾਲੀ ਵਾਰੀ ਆਈ, ਮਲਵਿੰਦਰ ਸਿੰਘ ਕੰਗ, ਉਹਨਾਂ ਨੇ ਭਾਰਤੀ ਜਨਤਾ ਪਾਰਟੀ ਤੇ ਅਟੈਕ ਕਰਤਾ ਵੀ ਤੁਸੀਂ punjab 'ਚ ਆਏ ਹੜ੍ਹਾਂ ਦਾ ਮੁਆਵਜ਼ਾ ਨਹੀਂ ਦਿੱਤਾ। ਉਹਨਾਂ ਨੇ ਜੰਮ ਕੇ ਭੜਾਸ ਕੱਢੀ ਬੀਜੇਪੀ ਤੇ। ਤੇ ਜਦੋਂ ਵਾਰੀ ਆਈ ਹਰਸਿਮਰਤ ਕੌਰ ਬਾਦਲ ਦੀ, ਉਹਨਾਂ ਨੇ 12,000 ਕਰੋੜ ਦਾ ਮੁੱਦਾ ਚੱਕਤਾ ਵੀ ਕੇਂਦਰ ਵਾਲੇ ਕਹਿੰਦੇ 12,000 ਕਰੋੜ, 12,500 ਕਰੋੜ ਪਿਆ punjab ਕੋਲੇ, ਅਸੀਂ ਪੈਸੇ ਦਿੱਤੇ, ਤੇ punjab ਵਾਲੇ ਮਲਵਿੰਦਰ ਸਿੰਘ ਕੰਗ ਕਹਿੰਦੇ ਸਾਨੂੰ ਹੜ੍ਹਾਂ ਦੇ ਮੁਆਵਜ਼ੇ ਦਾ ਕੋਈ ਪੈਸਾ ਨਹੀਂ ਦਿੱਤਾ। ਬੀਬੀ ਹਰਸਿਮਰਤ ਕੌਰ ਬਾਦਲ ਨੇ ਇਹ ਮੁੱਦਾ ਚੱਕਿਆ, ਇਹਦੇ ਸਣੇ ਕਈ ਹੋਰ ਮੁੱਦੇ ਉਭਾਰਤੇ। ਹੁਣ ਛੋਟੇ-ਛੋਟੇ ਬਿਆਨ ਬੜੇ ਸੁਣਨ ਵਾਲੇ ਨੇ ਇਹਨਾਂ ਤਿੰਨਾਂ ਲੀਡਰਾਂ ਦੇ, ਪਹਿਲਾਂ ਗੁਰਜੀਤ ਔਜਲਾ ਦਾ, ਫਿਰ ਮਲਵਿੰਦਰ ਕੰਗ ਦਾ, ਫਿਰ ਹਰਸਿਮਰਤ ਕੌਰ ਬਾਦਲ ਦਾ। ਇਹ ਤਿੰਨੇ ਬਿਆਨ ਛੋਟੇ-ਛੋਟੇ ਹੁਣ ਅਸੀਂ ਇਸ ਵਕਤ ਸੁਣਦੇ ਹਾਂ ਮਨਦੀਪ ਜੀ, ਔਰ ਮੈਨੂੰ ਲੱਗਦਾ ਬੜੀ ਤਸਵੀਰ ਉਹਦੇ ਨਾਲ ਸਾਫ਼ ਹੋਊਗੀ। ਸਭ ਤੋਂ ਪਹਿਲਾਂ ਛੋਟੇ-ਛੋਟੇ ਬਿਆਨ ਸੁਣੀਏ।
पिछले दिनों punjab में बड़े स्तर पर फ्लड आए, जिसके कारण हमारे तकरीबन 6 जिलों के 2500 गांव, सभापति जी, 2500 गांव पूरी तरीके से तबाह हुए और 4-5 लाख एकड़ से ज़्यादा खड़ी फसल, बिल्कुल तैयार फसल थी जो, वो पूरी तरीके से फ्लड के कारण बर्बाद हो गई। और हमारे जो डिस्ट्रिक्ट में ये जितनी जो सबसे बड़ी प्रॉब्लम आई है वो सभी बॉर्डर डिस्ट्रिक्ट हैं और ये वही डिस्ट्रिक्ट हैं सभापति जी जहां जिन जिन लोगों ने ऑपरेशन सिंदूर के दौरान भारतीय सेना के साथ कंधे से कंधा मिलाकर इस देश की लड़ाई लड़ी थी। आज तकरीबन 2 महीने हो गए सभापति जी, ऑनरेबल प्राइम मिनिस्टर साहब भी वहां विजिट किया, आए, भारत सरकार के तमाम मंत्री साहबान आए, लेकिन एक रुपया भी वो 6 जिलों के लोगों को दोबारा से पैरों पर खड़ा करने के लिए, रिहैबिलिटेट करने के लिए एक रुपया भारत सरकार की तरफ से नहीं दिया गया। इवन सभापति जी, जो Haryana और राजस्थान की सरकारें punjab के हिस्से का पानी मांगती और क्लेम करती हैं अपने पानी का, उन सरकारों ने भी इस मुश्किल घड़ी में, इस विपत्ति के समय में punjab का साथ नहीं दिया और punjab के लोगों ने इस सारी मुश्किल को अपने आप झेला। मैं आपके माध्यम से भारत सरकार को कहना चाहता हूं, ऑनरेबल प्रधानमंत्री जी को, कि जब बिहार में इलेक्शन होते हैं तब तो आप बोलियां लगाते हैं, 50,000 करोड़ दूं कि 70,000 करोड़, 80,000 करोड़ दूं कि 90,000 करोड़। और एक तरफ punjab वो राज्य जिसने इस देश की आज़ादी के लिए, इस देश के अनाज भंडार भरने में सबसे बड़ा योगदान दिया हो, उसको, उस प्रदेश को मुश्किल के समय में अपने अपने उस हालात पर छोड़ देना, मुझे लगता है इससे बड़ी डिस्क्रिमिनेशन नहीं हो सकती। भारत सरकार से मेरी मांग है कि punjab के लोगों जो बाढ़ से जिनका पूरा घर बाहर, हॉस्पिटल, सड़कें सब तबाह हो गई, 5 लाख एकड़ फसल खत्म हो गई, उनके लिए एक स्पेशल पैकेज 50,000 करोड़ का भारत सरकार रिलीज करे और वो punjab के और बॉर्डर के वो लोग जो देश की लड़ाई लड़ते हैं अपने पैरों पर खड़ा हो सके, अपने बच्चों का अच्छा भविष्य बना सके। बहुत बहुत धन्यवाद।
Punjab में अगस्त और सितंबर के महीने में बेतहाशा पानी के कारण जिस तरह की तबाही आई, जहां तकरीबन 2300 गांव बिल्कुल तबाह हो गए। आप सोचें कि कई 5 लाख एकड़ ज़मीन बिल्कुल तबाह हो गई। ब्यास, रवि, सतलुज का पानी ऐसा तबाही लेके आया। अब ये भी एक चर्चा का विषय है कि डैम कंट्रोल ठीक से नहीं हुआ तो उसमें कुदरती आपदा कितनी और मैन मेड आपदा कितनी थी, लेकिन मैं उस विषय पे आज नहीं जाते हुए मैं सिर्फ इस तरफ ध्यान आपका आकर्षण करना चाहूंगी कि इस तबाही के साथ जो कई लाख, तकरीबन 3 लाख एकड़ लोगों की क्रॉप्स, खड़ी खड़ी जो फसल, वो तबाह हो गई, 5 लाख एकड़ ज़मीन तबाह हो गई और तबाह इस तरीके से हुई कि अब पानी जब चले भी गया है, उधर इतना रेता छोड़ गया कि शायद अगली 2-3 फसलें भी वहां नहीं बीज सकेंगे। बॉर्डर में जो इंडो पाक का बॉर्डर है, जो तारों के उस तरफ ज़मीनें जिनके लोगों की थी, जो पुरखों के समय से वो ज़मीनों पे कल्टीवेशन कर रहे थे, वो रवि ब्यास रिवर ने तो वो सारा ज़मीन ही और ले गए। अब उनके पास ज़मीन ही नहीं रही तो उनका सारा कुछ तबाह हो गया, ना घर रहा ना जानवर रहा। तो मैडम, मैं आपके माध्यम से ये पूछना चाहूँगी कि सेंटर कह रही है कि स्टेट डिजास्टर रिलीफ फंड का 12,500 करोड़ रुपए स्टेट के पास है, लेकिन हमारी स्टेट की सरकार और स्टेट के वित्त मंत्री जी कह रहे हैं कि उनको सिर्फ 1500 मिला है अप्रैल ते मई इस साल में। अब जो 1600 करोड़ रुपए प्रधानमंत्री जी ऐलान करके गए हैं कॉम्पनसेशन का, जो बिल्कुल ऊंट के मुंह में तिनके के बराबर है। तो वो ये छोटी रकम भी वो कह रहे हैं वित्त मंत्री punjab के, आम आदमी पार्टी के, कि वो रकम नहीं आई है। तो सरकार, केंद्र सरकार कह रही है 12,500 करोड़ पड़ा हुआ है, तो एक राज्य की सरकार कह रही है पैसे नहीं आए। लोग जिनके पास घर भी नहीं है, छत भी नहीं है, जमीन तक नहीं है, पशु तक नहीं है, स्कूल तबाह हो गए, अस्पताल, वो लोग कहाँ जाएं? इन दोनों के बीच में फैसला कौन करेगा और लोगों की बांह कौन पकड़ेगा? यहाँ पे पैसा मांगना बहुत अच्छा है, लेकिन लोगों के खाते में डायरेक्ट बेनिफिट के राही केंद्र की सरकार पैसे क्यों नहीं भेजती है ताकि लोगों का कुछ संवर जाए?
धन्यवाद माननीय सदस्य।
ये मैं आपसे।
ਇਸ ਸਮੇਂ punjab ਦੇ ਵਿੱਚ ਬਹੁਤ ਜ਼ਿਆਦਾ ਕਤਲ ਹੋ ਰਹੇ ਨੇ, ਬੇਗੁਨਾਹ ਲੋਕ ਮਾਰੇ ਜਾ ਰਹੇ ਨੇ, ਜਿਹੜੇ ਲੋਕ ਦਸਾਂ ਨੌਵਾਂ ਦੀ ਕਿਰਤ ਕਰਦੇ ਨੇ, ਇਮਾਨਦਾਰ ਲੋਕ, ਕਾਰੋਬਾਰੀ ਲੋਕ। ਗੈਂਗਸਟਰ ਉਹਨਾਂ ਨੂੰ ਬਾਹਰ ਬੈਠੇ ਔਰ ਜੇਲ੍ਹਾਂ 'ਚੋਂ ਬੈਠੇ ਉਹਨਾਂ ਦੇ ਕਤਲ ਕਰਵਾ ਰਹੇ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਸਰਕਾਰ ਇਸ ਮੁੱਦੇ ਤੇ ਫੇਲ ਹੈ। ਦੇਖੋ, ਮੈਂ ਕਹਿਣਾ ਚਾਹੁੰਦਾ ਕਿ ਇੱਕ ਬਹੁਤ ਵੱਡੀ ਇਨਕੁਆਇਰੀ ਚਾਹੀਦੀ ਹੈ। ਦੇਖੋ, ਜਿਹੜਾ ਵਿਦੇਸ਼ੀ ਬੈਠਾ ਗੈਂਗਸਟਰ ਹੈ, ਇੱਥੇ ਸਾਡੇ ਗਰੀਬ ਲੋਕ ਬੱਚਿਆਂ ਨੂੰ ਥੋੜੇ ਜਿਹੇ ਪੈਸਿਆਂ ਨਾਲ ਇਸ ਘਟਨਾ ਨੂੰ ਅੰਜਾਮ ਦੇਣ ਦੀ ਯੂਜ਼ ਕਰ ਰਿਹਾ ਹੈ। ਇੱਕ ਤੇ ਇੰਪਲਾਇਮੈਂਟ ਦੀ ਬਹੁਤ ਵੱਡੀ ਜ਼ਰੂਰਤ ਹੈ, ਦੂਜੀ ਇੱਕ ਸਿਟਿੰਗ ਜੱਜ ਤੋਂ, ਮੈਡਮ ਇੱਕ ਮਿੰਟ, ਸਿਟਿੰਗ ਜੱਜ ਤੋਂ ਇਨਕੁਆਇਰੀ ਚਾਹੀਦੀ ਹੈ ਕਿ ਇਹ ਗੈਂਗਸਟਰ ਬਣੇ ਕਿਵੇਂ। ਨੰਬਰ 2, ਇਹਨਾਂ ਨੂੰ ਇੱਕ ਟੂਲ ਦੀ ਤਰ੍ਹਾਂ ਪੋਲੀਟੀਕਲ ਪਾਰਟੀਆਂ ਯੂਜ਼ ਕਰ ਰਹੀਆਂ ਨੇ। ਆਮ ਆਦਮੀ ਪਾਰਟੀ ਨੇ ਡੇਰਾ ਬਾਬਾ ਨਾਨਕ ਬਾਈ ਇਲੈਕਸ਼ਨ 'ਚ ਯੂਜ਼ ਕੀਤਾ, akali dal ਨੇ ਗੈਂਗਸਟਰ ਦੇ ਪਰਿਵਾਰ ਨੂੰ ਟਿਕਟ ਦਿੱਤੀ ਔਰ ਬੀਜੇਪੀ ਇੱਕ ਗੈਂਗਸਟਰ ਨੂੰ ਸਾਬਰਮਤੀ ਜੇਲ੍ਹ 'ਚ ਲੈ ਕੇ ਬੈਠੀ ਜਿਹੜਾ ਕਿ ਕਤਲ ਕਰਾ ਰਿਹਾ ਹੈ। ਇੱਕ ਸਿਟਿੰਗ ਜੱਜ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ ਤਾਂ ਕਿ ਦੋਸ਼ੀਆਂ ਨੂੰ ਸਜ਼ਾ ਦਿਓ ਜਿਹੜੇ ਇਹਨਾਂ ਨੂੰ ਬਣਾਉਣ ਦੇ ਵਿੱਚ ਇੱਥੋਂ ਤੱਕ ਲੈ ਕੇ ਆਏ ਨੇ।
धन्यवाद माननीय सदस्य।
ਮੇਰੀ ਮੰਗ ਹੈ, ਕਾਨੂੰਨ ਵਿਵਸਥਾ ਤਾਰ-ਤਾਰ ਹੋ ਚੁੱਕੀ ਹੈ, ਲੋਕ ਡਰੇ ਨੇ, ਲੋਕ ਪ੍ਰਦੇਸ਼ ਛੱਡ ਕੇ ਬਾਹਰ ਜਾਣ ਦੀ ਸੋਚ ਬਣਾਈ ਰੱਖੇ ਨੇ, ਕੁਝ ਛੱਡ ਕੇ ਜਾ ਚੁੱਕੇ ਨੇ। ਸਾਡੇ ਮੁੱਖ ਮੰਤਰੀ ਸਾਹਿਬ ਜਾਪਾਨ ਤੋਂ ਨਿਵੇਸ਼ ਲੈਣ ਗਏ ਨੇ। ਮੇਰੀ ਬੇਨਤੀ ਹੈ, ਜਿਹੜਾ ਨਿਵੇਸ਼ ਸਟੇਟ ਚੋਂ ਬਾਹਰ ਜਾ ਰਿਹਾ ਉਹਦੀ ਜ਼ਿੰਮੇਵਾਰੀ ਕੌਣ ਲਏਗਾ?
माननीय सदस्य श्री बाबू सिंह कुशवाहा जी।
ਕੇਂਦਰ ਸਰਕਾਰ ਇੰਟਰਵੀਨ ਕਰੇ, ਸਾਨੂੰ ਸੁਰੱਖਿਅਤ ਮੁਹੱਈਆ ਕਰਾਏ punjab ਦੇ ਲੋਕਾਂ ਨੂੰ।
ਦੇਖੋ, ਆਪਾਂ ਬਿਆਨ ਸੁਣੇ, ਸੋ ਬਹੁਤ ਵੱਡੇ ਪੱਧਰ ਤੇ ਪਾਰਲੀਮੈਂਟ ਮੈਂਬਰਾਂ ਨੇ ਇਹ ਮੁੱਦੇ ਸਾਰੇ ਉਭਾਰੇ ਨੇ। ਸੋ ਇਹ ਸਾਰੇ ਮੁੱਦੇ ਉਹ ਨੇ ਪੰਜਾਬੀ ਜਿਨ੍ਹਾਂ ਦਾ ਹੱਲ ਵੀ ਚਾਹੁੰਦੇ ਨੇ ਦਰੁਸਤ, ਔਰ ਪਾਰਲੀਮੈਂਟ ਦੇ ਵਿੱਚ ਇਹਨਾਂ ਮੁੱਦਿਆਂ ਤੇ ਅਗਰ ਡਿਬੇਟ ਹੋ ਜੇ, ਬਹੁਤ ਚੰਗੀ ਦਰੁਸਤ ਬਹਿਸ ਹੋ ਜੇ ਔਰ ਇਹ ਮੁੱਦੇ ਹੱਲ ਕਰ ਦਿੱਤੇ ਜਾਣ, 12,000 ਕਰੋੜ ਦੇ ਪਤਾ ਲੱਗ ਜੇ ਲੋਕਾਂ ਨੂੰ ਪਾਰਲੀਮੈਂਟ ਦੇ ਜ਼ਰੀਏ, ਤੇ ਬਹੁਤ ਹੀ। ਔਰ ਹੜ੍ਹਾਂ 'ਚ ਕਿੰਨਾ ਪੈਸਾ ਗਿਆ ਹੈ, punjab ਸਰਕਾਰ ਨੇ ਹੜ੍ਹਾਂ 'ਚ ਕਿੰਨੀ ਮਦਦ ਕੀਤੀ ਹੈ, ਕਿੰਨਾ ਮੁਆਵਜ਼ਾ ਦਿੱਤਾ ਹੈ, ਇਹ ਸਾਰੇ ਅੰਕੜੇ ਅਗਰ ਬਾਹਰ ਆ ਜਾਣ ਤੇ ਲੋਕਾਂ ਦੇ ਲਈ ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕਦਾ ਹੈ। ਬਾਕੀ ਵੇਖਦੇ ਹਾਂ ਕਿ ਪਾਰਲੀਮੈਂਟ ਦੇ ਸੈਸ਼ਨ 'ਚ ਇਹ ਗੱਲਾਂ ਸਿਰਫ ਭਾਸ਼ਣਾਂ ਤੱਕ ਰਹਿ ਜਾਂਦੀਆਂ ਨੇ ਜਾਂ ਸਰਕਾਰਾਂ ਕੋਈ ਅਮਲ ਕਰਦੀਆਂ ਨੇ। ਸੋ ਇਹ ਦੇਖਣ ਵਾਲੀ ਗੱਲ ਰਹੇਗੀ। ਔਰ ਅਖੀਰ 'ਚ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅਸੀਂ ਅਗਲੇ ਪ੍ਰੋਗਰਾਮਾਂ 'ਚ ਤੁਹਾਡਾ ਪੱਖ ਵੀ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।
ਜੀ। ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਹੀ ਅਹਿਮ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਸੋ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।